ਲੈ ਮਣੀ।
ਬੋਰੀਆਂ ਰੱਖਣ ਦੀ ਲੋੜ ਨਹੀਂ ਆਦਾ।
ਹੈ, ਬੋਰੀਆਂ ਨਹੀਂ ਰੱਖਣੀਆਂ ਮਣੀ ਇਹਦਾ। ਭਾਰ ਦੇ ਭਾਰ ਓਏ। ਹੋਰ ਦੇ। ਫੜ ਕੇ ਲਮਕ ਜਾ ਪਿੱਛੇ, ਲੰਮਾ ਪੈ ਜਾ ਵਾਹਣ ਚੋਂ। ਓ ਮਣੀ ਨੇ ਭਾਰ ਦੇਤਾ। ਟਰੈਕਟਰ ਬੰਦ ਕਰਾਤਾ ਮਣੀ ਨੇ। ਬੱਲੇ ਬਈ ਓ ਮਣੀ ਨੇ। ਉੱਤਰ, ਉੱਤਰ, ਉੱਤਰ। ਲੈ। ਓ ਵੇ ਓਏ। ਹੁਣ ਚੜ੍ਹ ਜਾ। ਮਣੀ ਨੇ ਬਾਈ ਬੱਲੇ, ਬਹੁਤ ਤਗੜਾ ਮਣੀ ਓਏ। ਆ ਵੇ ਲੈ। ਮਣੀ ਲੋਡ ਪਾ ਦਿੰਦਾ ਮਣੀ ਟਰੈਕਟਰ ਤੇ, ਲੈ। ਉੱਤਰ ਜਾ। ਠੀਕ ਆ ਜੀ, ਮਿਲਦੇ ਆ ਤੇ ਸ਼ੇਅਰ ਕਰਿਆ ਕਰੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ, ਹੈ ਨਾ? ਲਾਈਕ, ਕਮੈਂਟ, ਸ਼ੇਅਰ ਤੇ ਕਹਿ ਮਣੀ ਸ਼ੇਅਰ ਕਰਨ ਨੂੰ ਵੀਡੀਓ।
ਆਪਣੀ ਵੀਡੀਓ ਸ਼ੇਅਰ ਕਰਨੀ ਆ।
ਵੇਖੋ ਕਿਵੇਂ ਮਣੀ ਨੇ ਟਰੈਕਟਰ ਰੋਕਿਆ ਤੇ ਸ਼ੇਅਰ ਜ਼ਰੂਰ ਕਰਨੀ ਇਹ।